ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਜੀ ਇੱਕ ਵਾਰ ਫਿਰ ਤੋਂ ਆਪਾਂ ਗੁਰੂ ਫਤਿਹ ਸਾਂਝੀ ਕਰਦੇ ਹਾਂ। ਸਤਿਕਾਰ ਸਹਿਤ ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਜਿਵੇਂ ਕਿ ਆਪਾਂ ਸਾਰੇ ਚੰਗੀ ਤਰ੍ਹਾਂ ਇਸ ਚੀਜ਼ ਤੋਂ ਭਲੀ ਭਾਂਤ ਜਾਣੂ ਹਾਂ, ਦਿੱਲੀ ਦੀ ਕੇਂਦਰ ਸਰਕਾਰ ਭਾਵ ਮੋਦੀ ਸਰਕਾਰ ਜਿਹੜਾ ਫੈਸਲਾ ਕਿਸਾਨਾਂ ਦੇ ਖਿਲਾਫ ਉਹਨੇ ਲਿਆ ਤੇ ਉਹਨੂੰ ਵਾਪਸ ਨਾ ਲੈਣ ਦੇ ਕਾਰਨ ਰੋਸ ਵਜੋਂ ਦੁਬਾਰਾ ਫੇਰ ਦੂਸਰਾ ਕਿਸਾਨ ਅੰਦੋਲਨ ਆਰੰਭ ਹੋਇਆ ਤੇ ਪੰਜਾਬ ਦੇ ਪਿੰਡਾਂ-ਪਿੰਡਾਂ ਤੋਂ ਬਜ਼ੁਰਗ ਅਤੇ ਨੌਜਵਾਨ kisan andolan ਦੇ ਵਿੱਚ ਸ਼ਾਮਲ ਹੋਣ ਦੇ ਲਈ ਆਪੋ ਆਪਣੇ ਘਰਾਂ ਤੋਂ ਤੁਰ ਪਏ। ਔਰ ਇਸ ਸਮੇਂ ਸ਼ੰਭੂ ਬਾਰਡਰ ਦੇ ਉੱਤੇ ਮੇਲਾ ਲੱਗਾ ਹੋਇਆ ਹੈ, ਭਾਵ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਉੱਥੇ ਮੌਜੂਦ ਨੇ, ਜਿਨ੍ਹਾਂ ਦੇ ਉੱਤੇ ਹਰਿਆਣਾ ਦੀ ਗਵਰਨਮੈਂਟ ਨੇ ਗੋਲੇ ਦਾਗੇ ਨੇ ਅਥਰੂ ਗੈਸ ਦੇ ਅਤੇ ਗੋਲੀਆਂ ਚਲਾਈਆਂ। ਅਤੇ ਅੱਜ ਇੱਕ ਹੋਰ ਨਿਊਜ਼ ਪੜ੍ਹਨ ਨੂੰ ਮਿਲੀ ਕਿ ਜਦੋਂ ਇੱਕ ਕਿਸਾਨ ਵੀਰ ਦੀ ਉੱਥੇ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਗਈ। kisan andolan ਦੇ ਕਾਰਨ ਬਹੁਤ ਸਾਰੇ ਲੋਕਾਂ ਨੂੰ ਪਰੇਸ਼ਾਨੀ ਕਰਨ ਦਾ ਪਰੇਸ਼ਾਨੀ ਦਾ ਵੀ ਸਾਹਮਣਾ ਕਰਨਾ ਪਿਆ, ਆਉਣ ਜਾਣ ਦਾ ਵੀ ਸਾਹਮਣਾ ਕਰਨਾ ਪਿਆ। ਪਰ ਇਹ ਆਪਾਂ ਨਹੀਂ ਭੁੱਲ ਸਕਦੇ ਕਿ ਜੇ ਸਾਨੂੰ ਆਟਾ ਮਿਲਣਾ ਬੰਦ ਹੋ ਜਾਵੇ ਆਪਾਂ ਖਾਵਾਂਗੇ ਕੀ, ਦਾਲਾਂ ਸਬਜ਼ੀਆਂ ਮਿਲਣੀਆਂ ਬੰਦ ਹੋ ਜਾਣ ਆਪਾਂ ਖਾਵਾਂਗੇ ਕੀ। ਚਾਹੀਦਾ ਤੇ ਇਹ ਹੈ ਵੀ ਪੂਰਾ ਪੂਰਾ ਦੇਸ਼, ਪੂਰੀ ਦੁਨੀਆ ਇਸ ਚੀਜ਼ ਨੂੰ ਸਮਝੇ ਵੀ ਜੇ ਕਿਸਾਨ ਨਹੀਂ ਹੈ ਤੇ ਕੁਝ ਵੀ ਨਹੀਂ ਹੈ। ਜੇ ਜ਼ਮੀਨ ਦੇ ਵਿੱਚ ਪੈਦਾ ਹੋਣ ਵਾਲੀਆਂ ਚੀਜ਼ਾਂ ਨੂੰ ਬਣਾਉਣ ਵਾਲਾ ਹੀ ਨਹੀਂ ਹੈ ਤੇ ਕੁਝ ਵੀ ਨਹੀਂ ਹੈ। ਪਰ kisan andolan ਦੇ ਦੌਰਾਨ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹੜੀ ਵੀਡੀਓ ਮੈਂ ਤੁਹਾਡੇ ਨਾਲ ਪਲੇ ਕਰਾਂਗਾ। ਪਹਿਲਾਂ ਪਲੇ ਕਰਨ ਤੋਂ ਬਾਅਦ ਉਸ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਨਾ ਤੁਸੀਂ, ਹੈ ਨਾ। ਸੁਣਨ ਤੋਂ ਬਾਅਦ ਤੁਸੀਂ ਫੈਸਲਾ ਕਰਨਾ ਕਿ ਇੱਕ ਕੁੜੀ ਜਿੱਦਾਂ ਦੀ ਉਹਦੀ ਜ਼ੁਬਾਨ ਆ ਉਹ ਤੋਂ ਪਤਾ ਲੱਗਦਾ ਕਿਸੇ ਉਹ ਹਿੰਦੂ ਘਰਾਣੇ ਦੇ ਨਾਲ ਸੰਬੰਧਿਤ ਹੈ। ਸਿੱਖਾਂ ਦੀਆਂ ਕੁੜੀਆਂ ਦੀ ਇੰਨੀ ਗੰਦੀ ਜ਼ੁਬਾਨ ਮੈਂ ਤਾਂ ਕਦੀ ਸੁਣੀ ਨਹੀਂ, ਤੇ ਉਹ ਜੇ ਹੁੰਦੀਆਂ ਵੀ ਤੇ ਤਦ ਵੀ ਉਹ ਇਸ ਤਰ੍ਹਾਂ ਨਹੀਂ ਸੀ ਬੋਲ ਸਕਦੀਆਂ ਜਿੱਦਾਂ ਉਹਨੇ ਇੱਕ ਉਹ ਜਿਹੜੇ ਸਿੱਖ ਬਜ਼ੁਰਗ ਸੀ ਉਹਨਾਂ ਦੇ ਨਾਲ ਉਹਨੇ ਬਦਜ਼ਬਾਨੀ ਕੀਤੀ। ਪਹਿਲਾਂ ਵੀਡੀਓ ਨੂੰ ਧਿਆਨ ਦੇ ਨਾਲ ਸੁਣਿਓ, ਫਿਰ ਆਪਾਂ ਅਗਲੀ ਗੱਲ ਕਰਦੇ ਹਾਂ।
ਕਰ ਹੋਰ ਕਰ ਹੋਰ ਕਰ ਹੋਰ ਕਰ ਹੋਰ ਕਰ ਕੱਢ ਕੱਢ ਹੋਰ ਕਰ।
ਭਾਈ ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ, ਧੱਕਾ ਨਹੀਂ ਕਰਨਾ, ਕੋਈ ਨਹੀਂ ਕਰੀ ਜਾਣ ਦੋ, ਖੁਸ਼ ਹੋ ਲੈਣ ਦੋ ਉਹਨਾਂ ਨੂੰ।
मैडम गाली मैडम गाली क्यों निकाल रहे हैं आप?
ਕਿਸੇ ਨਾਲ ਧੱਕਾ ਨਹੀਂ।
आप गाली कैसे निकाल रहे हैं मैडम?
ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ ਪੁੱਤਰ, ਕੁਛ ਨਹੀਂ। ਰਹਿਣ ਦੋ।
ਕੋਈ ਗੱਲ ਨਹੀਂ, ਉਹਨਾਂ ਨੂੰ ਹਟਾ ਰਹੇ ਆ ਨਾ, ਹੁਣ ਹਟਾ ਰਹੇ ਆ ਨਾ ਅਸੀਂ। ਮੈਂ ਨਹੀਂ ਧੱਕਾ ਨਾ।
मैडम, आप गाली क्यों निकाल रहे हो?
आप हमारे को रोक क्यों रहे हो?
मैडम, हम तो पत्रकार हैं, हम पत्रकार हैं, हम नहीं रोक सकते आपको।
ਮੈਂ ਕਹਿੰਦਾ ਮੈਂ ਕਹਿੰਦਾ ਵੀਡੀਓ ਬਣਾ ਬਈ ਇੱਧਰ ਇੱਧਰ ਆ ਬਈ। ਇਹ ਕੁੜੀ ਨੂੰ ਰੋਕਿਆ, ਠੀਕ ਆ, ਤੁਹਾਨੂੰ ਪੰਜਾਬ ਵੱਧ ਰਿਹਾ। ਇਹ ਕੁੜੀ ਇਹ ਕਰਦੀ ਹੈ, ਇਹ ਇਹ ਕਰਦੀ ਕੁੜੀ, ਇਹ ਇਹ ਕਰਦੀ ਸਾਨੂੰ।
छुआ गलत तरीके से।
ਗੱਡੀ ਮਾਰੀ ਆ, ਗੱਡੀ ਮਾਰੀ ਆ।
ਬਾਰਾਂ ਵਜੇ ਕਿਹਾ ਵੀ ਬੰਦ ਕਰ ਲੈਣਾ, ਬੰਦ ਕਰਨਾ ਨਹੀਂ, ਮਜਬੂਰੀ ਸਭ ਦੀ ਹੈ। ਬਾਰਾਂ ਵਜੇ ਕਿਹਾ ਵੀ ਬੰਦ ਹੈ ਤਾਂ ਬੰਦ ਹੈ।
बारह बजे का क्या करेंगे?
नहीं, काम तो सबको है। जो काम करे, लड़ रहे हैं, मर रहे हैं, उनको काम नहीं है।
ਹਾਂਜੀ, ਵੀਡੀਓ ਸੁਣ ਲਈ ਤੁਸੀਂ। ਹੁਣ ਇਸ ਵੀਡੀਓ ਦੇ ਵਿੱਚ ਉਸ ਕੁੜੀ ਨੇ ਮਾਦਰ ਚੋਦ ਸ਼ਬਦ ਵਰਤਿਆ, ਹਨਾ? ਮਾਦਰ ਚੋਦ ਸਮਝਦੇ ਹੋ? ਹੁਣ ਮਾਦਰ ਚੋਦ ਸ਼ਬਦ ਨੂੰ ਆਪਾਂ ਜੇ ਉਹਨੂੰ ਉਹਦੇ ਅਰਥ ਕਰਨ ਲੱਗ ਪਈਏ ਤੇ ਕਿੱਥੇ ਜਾਂਦੇ ਆ, ਉਹ ਤਾਂ ਸਾਨੂੰ ਸਾਰਿਆਂ ਨੂੰ ਪਤਾ ਨਾ। ਇਸ ਕੁੜੀ ਦੀ ਇੰਨੀ ਜ਼ਿਆਦਾ ਗੰਦੀ ਜ਼ਬਾਨ, ਫਿਰ ਉਹ ਫਿੰਗਰ ਕਰ ਰਹੀ ਹੈ, ਫਿੰਗਰ ਦਿਖਾ ਰਹੀ ਹੈ। ਮਿਡਲ ਫਿੰਗਰ ਦਿਖਾਉਣ ਦਾ ਮਤਲਬ ਕੀ ਹੈ, ਇਹ ਵੀ ਆਪਾਂ ਭਲੀ ਭਾਂਤ ਜਾਣੂ ਇਹਦਾ ਮਤਲਬ ਕੀ ਹੁੰਦਾ। ਹੁਣ ਇਸ ਕੁੜੀ ਨੂੰ ਜਦੋਂ ਮੈਂ ਇਸ ਇਸ ਕੁੜੀ ਦੀ ਵੀਡੀਓ ਦੇਖੀ ਤੇ ਮੈਨੂੰ ਇੰਨਾ ਗੁੱਸਾ ਚੜ੍ਹਦਾ ਵੇਖ ਕੇ ਮੇਰਾ ਦਿਲ ਕੀਤਾ ਵੀ ਮੈਂ ਗਾਲਾਂ ਕੱਢਾਂ ਇਹਨੂੰ, ਗਾਲਾਂ ਕੱਢਾਂ ਤੇ ਇੰਨੀਆਂ ਗਾਲਾਂ ਕੱਢਾਂ ਕਿ ਗਾਲਾਂ ਨੂੰ ਵੀ ਸ਼ਰਮ ਆ ਜਾਵੇ। ਪਰ ਫੇਰ ਮੈਂ ਇਹ ਸੋਚਿਆ ਵੀ ਇਹੋ ਜਿਹੀਆਂ ਚਵਲਾਂ ਦੇ ਵਿੱਚ ਤੇ ਸਾਡੇ ਵਿੱਚ ਫਿਰ ਕੀ ਫਰਕ ਰਹਿ ਗਿਆ। ਪਰ ਇਸ ਚਵਲ ਨੂੰ ਇਹ ਸ਼ਰਮ ਨਹੀਂ ਆਉਂਦੀ ਕਿ ਮੇਰੇ ਪਿਓ ਦੀ ਉਮਰ ਦਾ ਇੱਕ ਬਜ਼ੁਰਗ ਬਾਬਾ ਤੇ ਉਹ ਬੇਟਾ ਬੇਟਾ ਕਹਿ ਰਿਹਾ ਨਾ, ਤੇ ਇਹ ਕੁੜੀ ਉਹਨੂੰ ਮਿਡਲ ਫਿੰਗਰ ਤੇ ਬਹੁਤ ਜ਼ਿਆਦਾ ਗੰਦੀਆਂ ਗਾਲਾਂ ਕੱਢ ਰਹੀ ਹੈ। ਹੁਣ ਚਲੋ ਆਪਾਂ ਆਪਣੇ ਜਜ਼ਬਾਤਾਂ ਉੱਤੇ ਕਾਬੂ ਨਹੀਂ ਪਾ ਸਕਦੇ ਆ। ਮੈਂ ਉਹਦੀ ਜਗ੍ਹਾ ਤੇ ਸ਼ਾਇਦ ਹੁੰਦਾ ਤੇ ਉਹਨੂੰ ਧੂਹ ਕੇ ਬਾਹਰ ਕੱਢ ਕੇ ਚਾਰ ਚਪੇੜਾਂ ਮੂੰਹ ਦੇ ਉੱਤੇ ਮਾਰ ਵੀ ਦਿੰਦਾ, ਹਨਾ, ਜਿੱਦਾਂ ਦਾ ਸਾਡਾ ਖੂਨ ਹੈ। ਪਰ ਉਸ ਬਜ਼ੁਰਗ ਨੇ ਫਿਰ ਵੀ ਬੇਟਾ ਬੇਟਾ ਆਖਿਆ। ਉੱਥੇ ਪ੍ਰੋਬਲਮ ਕੀ ਹੈ? ਹੁਣ ਮੈਂ ਸਿਰਫ ਇੰਨਾ ਇੰਨਾ ਕਵਾਂਗਾ, ਇੰਨਾ ਗੰਦਾ ਖਾਨਦਾਨ ਜਿਹੜੇ ਖਾਨਦਾਨ ਦੀ ਹੈਗੀ ਹੈ, ਇੰਨਾ ਗੰਦਾ ਖਾਨਦਾਨ ਕਿ ਮਦਰ ਮਾਂ ਦੀ ਗੱਲ ਕੱਢ ਰਹੀ ਹੈ ਇੱਕ ਬਜ਼ੁਰਗ ਬੰਦੇ ਨੂੰ। ਇਹਨੂੰ ਹੁਣ ਚਵਲ ਕਹਿਣ ਲੱਗਿਆ ਵੀ ਸੰਗ ਜੀ ਆ ਰਹੀ ਹੈ। ਔਰ ਧੜਾ ਧੜ ਇਹ ਜਿਹੜੀ ਹੈ ਇੱਕ ਬਹੁਤ ਛੋਟੀ ਜੀ ਵੀਡੀਓ ਵਾਇਰਲ ਹੋ ਰਹੀ ਹੈ ਇਸ ਬਾਂਦਰੀ ਦੀ। ਹੁਣ ਮੈਂ ਇਹ ਗੱਲ ਕਹਾਂਗਾ, ਇਹ ਬਾਂਦਰੀ ਜਿੱਥੇ ਵੀ ਮੌਜੂਦ ਹੈ, ਜਿੱਥੇ ਵੀ ਮਿਲਦੀ ਹੈ, ਇਹਨੂੰ ਫੜ ਕੇ ਛੱਤਰ ਫੇਰਨਾ ਚਾਹੀਦਾ, ਜੁੱਤੀ ਫੇਰਨੀ ਚਾਹੀਦੀ, ਔਰ ਜੁੱਤੀ ਵੀ ਇਦਾਂ ਦੀ ਫਿਰੇ ਕਿ ਦੁਨੀਆ ਦੇਖੇ ਵੀ ਇਹਨਾਂ ਨੂੰ ਅਕਲ ਅਕਲ ਛੱਤਰ ਦੇ ਜ਼ੋਰ ਨਾਲ ਹੀ ਆਉਂਦੀ ਹੁੰਦੀ। ਦੇਖੋ, ਕਈ ਐਸੇ ਜਿਹਨਾਂ ਨੂੰ ਆਪਾਂ ਸਮਝਾ ਸਕਦੇ ਹਾਂ, ਸਮਝਾਇਆ ਜਾ ਸਕਦਾ ਕਈਆਂ ਨੂੰ, ਪਰ ਇਹੋ ਜਿਹੀਆਂ ਚਵਲਾਂ ਨੂੰ, ਉਂਗਲ ਕਰਨ ਵਾਲੀ ਚਵਲ ਨੂੰ ਹੁਣ ਕੀ ਕੀ ਕਹੋਗੇ? ਕਈਆਂ ਨੇ ਬੜੀਆਂ ਥੱਲੇ ਗਾਲਾਂ ਕੱਢੀਆਂ ਔਰ ਕਈਆਂ ਨੇ ਕਿਹਾ ਨਹੀਂ ਜੀ ਧੀ ਭੈਣ, ਧੀ ਭੈਣ ਦੀ ਜ਼ੁਬਾਨ ਇੰਨੀ ਗੰਦੀ, ਉਹਨੂੰ ਸ਼ਰਮ ਨਹੀਂ ਆਉਂਦੀ ਹੈ, ਕਿੱਦਾਂ ਦੀ ਬਕਵਾਸ ਕਰ ਰਹੀ ਹੈ। ਕਿਸਾਨ ਲੜ ਕਾਹਦੇ ਵਾਸਤੇ ਰਹੇ ਆ? ਆਪਣੇ ਵਾਸਤੇ।
ਤੁਹਾਡੇ ਵਾਸਤੇ ਲੜਨ ਦੇ ਨਾ, ਤੇ ਤੁਹਾਨੂੰ ਇੰਨੀ ਸ਼ਰਮ ਨਹੀਂ ਹੈਗੀ, ਸਗੋਂ ਤੁਸੀਂ ਉਹਨਾਂ ਦਾ ਉਹਨਾਂ ਦਾ ਸਾਥ ਦਿਓ, ਨਾ ਕਿ ਤੁਸੀਂ ਉਹਨਾਂ ਨੂੰ ਗਾਲਾਂ ਕੱਢੋ, ਉਲਟਾ ਸਿੱਧਾ ਬੋਲੋ, ਬਦ ਜ਼ਬਾਨੀ ਕਰੋ। ਪਰ ਗੰਦੇ ਖਾਨਦਾਨ ਦੀਆਂ ਇਹੋ ਜਿਹੀਆਂ ਗੰਦੀਆਂ ਜਿਹੜੀਆਂ ਨਸਲਾਂ ਹੁੰਦੀਆਂ ਨੇ, ਉਹਨਾਂ ਨੂੰ ਸ਼ਰਮ ਕਿੱਥੇ ਆਉਂਦੀ ਹੈ? ਜਿੱਦਾਂ ਦੀ ਇਹ ਫਿੰਗਰ ਵਿਖਾ ਰਹੀ ਹੈ, ਹੁਣ ਤੁਸੀਂ ਆਪਣਾ ਹਿਸਾਬ ਲਾ ਕੇ ਦੇਖ ਲਓ ਕਿ ਇਹ ਜਿੱਦਾਂ ਦੀ ਫਿੰਗਰ ਵਿਖਾ ਰਹੀ ਹੈ, ਕੰਮ ਵੀ ਤਾਂ ਫਿਰ ਉਦਾਂ ਦੇ ਕਰਦੀ ਹੋਣੀ ਨਾ। ਤੇ ਜਿਹੜੀ ਮਾਦਰ ਚੋਦ ਕਹਿ ਰਹੀ ਹੈ, ਹੁਣ ਮੈਂ ਤਾਂ ਇਹੀ ਇਹੀ ਕਹੂੰਗਾ ਵੀ ਇਹ ਆਪਣੀ ਮਾਂ ਨੂੰ ਜਾ ਕੇ ਪੁੱਛੇ ਵੀ ਇਹਦਾ ਮਤਲਬ ਕੀ ਹੁੰਦਾ, ਫਿਰ ਆਪਣੇ ਆਪ ਦੱਸ ਦੂਗੀ। ਤੇ ਚਾਹੀਦਾ ਤਾਂ ਇਹ ਸੀ ਵੀ ਜੁੱਤੀ ਲਾਹ ਲੈਂਦੇ ਫਿਰ ਉੱਥੇ, ਤੇ ਜਿੱਥੇ ਵੱਜਦੀਆਂ ਫਿਰ ਪੈਣ ਦੇ, ਜਿੱਥੇ ਵੱਜਦੀਆਂ ਫਿਰ ਪੈਣ ਦੇ, ਤੇ ਫਿਰ ਪੈਂਦੀਆਂ ਦਾ ਵਾਰ ਨਹੀਂ ਆਉਂਦਾ। ਛੱਤਰ ਫੇਰਨਾ ਚਾਹੀਦਾ ਫੜ ਕੇ ਇਹੋ ਜਿਹੀਆਂ ਚਵਲਾਂ ਨੂੰ, ਤੇ ਫੜ ਕੇ ਜੂੰਡਿਆਂ ਖਿਲਾਰਿਆ ਹੋਵੇ ਫੜ ਕੇ ਇਹੋ ਜਿਹੀਆਂ ਨੂੰ, ਹੁਣ ਗਾਲ ਕੱਢ ਕੇ ਦਿਖਾ। ਪਰ ਜਿੱਦਾਂ ਦੇ ਗੰਦੇ ਖਾਨਦਾਨ ਇਹਨਾਂ ਲੋਕਾਂ ਦੇ, ਮੈਨੂੰ ਗੱਲ ਯਾਦ ਆਉਂਦੀ ਸੀ darbr sahib ਦੇ ਉੱਤੇ ਹਮਲਾ ਹੁੰਦਾ, ਆਪਾਂ ਸਾਰੇ ਜਾਣਦੇ ਹਾਂ darbr sahib ਢੱਠਦਾ ਆ, ਅਕਾਲ ਤਖਤ ਸਾਹਿਬ ਢੱਠਦਾ, ਆਪਣੇ ਸਿੰਘ ਸੂਰਮੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਅਤੇ ਉਹਨਾਂ ਦੇ ਸਾਥੀ ਸ਼ਹੀਦ ਹੁੰਦੇ ਆ, ਤੇ ਪੰਜਾਬ ਦੀ ਹਿੰਦੂ ਕਮਿਊਨਿਟੀ ਜਿਹੜੀ ਹੈ ਉਹ ਲੱਡੂ ਵੰਡਦੀ ਹੈ, ਲੱਡੂ ਵੰਡਦੀ ਹੈ ਉਹ। ਹੁਣ ਜਦੋਂ ਕਿਸਾਨਾਂ ਦਾ ਮਸਲਾ ਵੀ ਹੁੰਦਾ, ਕਿੰਨੇ ਕੁ ਨਾਲ ਖੜੇ ਹੈ, ਕਿੰਨੇ ਕੁ ਜਾਣੇ ਨਾਲ ਖੜੇ ਹੈ? ਉੱਥੇ ਸਿਰਫ ਤੇ ਸਿਰਫ ਸਿੱਖ ਨਜ਼ਰ ਆ ਰਹੇ ਆ, ਸਿਰਫ ਤੇ ਸਿਰਫ ਪੱਗਾਂ ਵਾਲੇ ਸਿੱਖ ਨਜ਼ਰ ਆ ਰਹੇ ਆ। ਆ ਲਾਲੇ ਕਿੱਥੇ ਮਰ ਗਏ ਉੱਥੇ, ਕ੍ਰਿਸਚਨ ਕਿੱਥੇ ਮਰ ਗਏ ਉੱਥੇ, ਹਿੰਦੂ ਕਿੱਥੇ ਚਲੇ ਗਏ ਹੁਣ, ਹਨਾ? ਮਸਲਾ ਇਹ ਹੈ ਕਿ ਉਹਨਾਂ ਨੂੰ ਗਾਲਾਂ ਕੱਢਣ ਦੀ ਬਜਾਏ ਸਗੋਂ ਉਹਨਾਂ ਦੀ ਸਪੋਰਟ ਕਰੋ। ਪਰ ਇੰਨੀ ਗੰਦੀ ਜ਼ੁਬਾਨ ਵਰਤਣ ਵਾਲੀਆਂ ਇਹੋ ਜਿਹੀਆਂ ਚਵਲਾਂ, ਬਦ ਨਸਲਾਂ, ਹੁਣ ਇਹਨਾਂ ਦਾ ਕੀ ਕਰੀਏ ਫਿਰ? ਹੋ ਸਕਦਾ ਵੀ ਮੈਂ ਉੱਥੇ ਹੁੰਦਾ ਤੇ ਮੈਂ ਕੋਈ ਭਾਣਾ ਵਰਤਾ ਦਿੰਦਾ, ਮੇਰੇ ਮੂੰਹ ਚੋਂ ਕੁਝ ਗਾਲ ਨਿਕਲ ਜਾਂਦੀ, ਪਰ ਕਮਾਲ ਦੀ ਗੱਲ ਹੈ ਉਹ ਬਜ਼ੁਰਗ ਬੰਦਾ ਫਿਰ ਵੀ ਬੇਟੀ ਬੇਟੀ ਕਹਿ ਰਿਹਾ, ਫਿਰ ਵੀ ਉਹਨੂੰ ਇੱਜ਼ਤ ਨਾਲ ਉਹ ਪੇਸ਼ ਆ ਰਿਹਾ। ਇਹਨੂੰ ਕਹਿੰਦੇ ਆ ਸਿੱਖ, ਇਹਨੂੰ ਕਹਿੰਦੇ ਆ ਸਿੱਖ ਕੌਮ, ਇਹਨੂੰ ਕਹਿੰਦੇ ਆ ਉਮਰ ਦਾ ਇੱਕ ਤਕਾਜ਼ਾ। ਸਾਡੇ ਵਰਗੇ ਗਰਮ ਖੂਨ ਦੇ ਵਿੱਚ ਆ ਕੇ ਬੋਲ ਜਾਂਦੇ, ਪਰ ਬੋਲਣਾ ਚਾਹੀਦਾ ਵੀ ਹੈ, ਜਿੱਥੇ ਬੋਲਣਾ ਉੱਥੇ ਬੋਲੋ। ਕਿੰਨੀਆਂ ਕੁ ਗਾਲਾਂ ਸੁਣਾਂਗੇ ਆਪਾਂ? ਇਹ ਸਾਡੇ ਪਿਓ ਲੱਗਦੇ ਆਪਾਂ ਗਾਲਾਂ ਸੁਣੀਏ ਇਹਨਾਂ ਦੀਆਂ। ਪਰ ਜਿੱਥੇ ਕੋਈ ਇਹੋ ਜਿਹਾ ਮਿਲਦਾ, ਮਾਰ ਮਾਰ ਕੇ ਚਪੇੜਾਂ ਮੂੰਹ ਲਾਲ ਕਰ ਦੇਣਾ ਚਾਹੀਦਾ। ਪਿੱਛੇ ਜੇ ਭਾਰਤੀ ਬੋਲੀ ਸੀ ਨਾ ਸਾਂਢ ਜੀ, ਤੇ ਮੈਂ ਬੋਲਿਆ ਸੀ, ਕਈਆਂ ਨੇ ਮੈਨੂੰ ਕਿਹਾ ਤੁਹਾਨੂੰ ਇੰਨਾ ਸਖਤ ਨਹੀਂ ਸੀ ਬੋਲਣਾ ਚਾਹੀਦਾ। ਕਿਉਂ ਨਾ ਬੋਲੀਏ ਆਪਾਂ? ਜਿਹੜੀ ਕਹਿੰਦੀ ਸੀ ਵੀ ਸਿੱਖਾਂ ਦੇ ਆਪਣਾ ਦਾੜੀਆਂ ਦੇ ਵਿੱਚ ਉਹ ਜਦੋਂ ਉਹ ਖਾਂਦੇ ਐ ਆਪਣਾ ਸੇਵੀਆਂ ਖਾਂਦੇ ਐ, ਤੇ ਉਹਦੇ ਉੱਤੇ ਉਹਨੇ ਬਹੁਤ ਜ਼ਿਆਦਾ ਬਕਵਾਸ ਮਾਰੀ ਸੀ ਸਿੱਖਾਂ ਦੀ ਦਾੜੀ ਦੇ ਉੱਤੇ। ਮਦਰ ਉਹਨੇ ਭਾਰਤੀ ਨੇ ਭਾਰਤੀ ਨੇ ਸਿੱਖਾਂ ਦੀ ਦਾੜੀ ਤੇ ਬਕਵਾਸ ਮਾਰੀ ਸੀ। ਉਦੋਂ ਵੀ ਕਈਆਂ ਨੇ ਮੇਰਾ ਵਿਰੋਧ ਕੀਤਾ ਵੀ ਕਿ ਨਹੀਂ, ਐਦਾਂ ਨਹੀਂ ਸੀ ਤੁਹਾਨੂੰ ਕਹਿਣਾ ਚਾਹੀਦਾ, ਪਰ ਕਹਿਣਾ ਚਾਹੀਦਾ ਹੈ, ਬੋਲਣਾ ਪੈਂਦਾ ਹੈ। ਜਿੱਥੇ ਬੋਲਣਾ ਉੱਥੇ ਬੋਲੋ, ਜਿੱਥੇ ਨਹੀਂ ਬੋਲਣਾ ਚੁੱਪ ਕੀਤੇ ਰਹੋ। ਸੋ ਫੇਰ ਤੋਂ ਮੈਂ ਪੂਰੇ ਜਿਹੜੇ ਮੇਰੇ ਵੀਡੀਓ ਸੁਣ ਰਹੇ, ਮੈਂ ਕਹਾਂਗਾ ਇਹੋ ਜਿਹੀਆਂ ਚਵਲਾਂ ਦਾ, ਇਹੋ ਜਿਹੀਆਂ ਚਵਲ ਜਨਾਨੀਆਂ ਦਾ ਵਿਰੋਧ ਕਰੋ।
ਤੇ ਇਹੋ ਜਿਹੇ ਚਵਲਾਂ ਤੋਂ ਦੂਰ ਵੀ ਰਹੋ। ਹੋ ਸਕਦਾ ਗਵਰਨਮੈਂਟ ਨੇ ਭੇਜੀਆਂ ਹੁਣ ਚਵਲਾਂ ਇਦਾਂ ਦੀਆਂ। ਤੇ ਆਪਾਂ kisan andolan ਦਾ ਪੂਰਾ ਸਾਥ ਦਿੰਨੇ ਆ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਚੜ੍ਹਦੀ ਕਲਾ ਵਿੱਚ ਰਹਿਣ ਸਾਡੇ ਬਾਬੇ ਤੇ ਹੱਸਦਾ ਵਸਦਾ ਰਹੇ ਸਾਡਾ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।